ਦੇਮੋਨਿਸ਼ ਕੀ ਕੀ ਉਸਕੇ ਬਾਰੇ ਮਤਾ ਦੋ ਪੰਜਾਬੀ ਦੱਸ ਦੋ ਪੰਜਾਬ ਸਰਕਾਰ ਵੱਲੋਂ ਜੋ ਇੱਕ ਮਹਮ ਜੁਧ ਨਸ਼ਾ ਅਦੂਤ ਜਿਹੜੀ ਚਲਾਈ ਜਾ ਰਹੀ ਆ ਉਹਦੀ ਲੜੀ ਦੇ ਵਿੱਚ ਅੱਜ ਮਲਟਾਉਨ ਸਰਵਿਸਿੰਗ ਦੇ ਵਿੱਚ ਜਵੀ ਨੰਬਰ 6 ਦੇ ਏਰੀਏ ਦੇ ਵਿੱਚ ਆਵਾਦਪੁਰਾ ਮੱਲਾ ਪੈਂਦਾ ਇੱਥੇ ਮਨਜੀਤ कौर ਤੇ ਮਿੰਦਰ कौर ਦੋ ਲੇਡੀਆਂ ਸੀਗੀਆਂ ਜਿਨ੍ਹਾਂ ਦੇ ਖਿਲਾਫ ਐਨਡੀਪੀਐਸ ਦੇ ਵੱਖ-ਵੱਖ ਮੁਕੱਦਮੇ ਦਰਜ ਹੈਗੇ ਆ ਔਰ ਇਹਨਾਂ ਨੇ ਆਪਣੀ ਜਿਹੜੀ ਇੱਥੇ ਘਰ ਹੈਗਾ ਉਹ ਅਸੀਂ ਔਰ ਮਿਊਨਿਸਪਲ ਕਾਰਪੋਰੇਸ਼ਨ ਦੀ ਜਿਹੜੀ ਹੈਗੀ ਆ ਮਤ ਦੇ ਨਾਲ ਜਿਹੜਾ ਉਹਨਾਂ ਨੇ ਦੇਖਿਆ ਵੀ ਇਹ ਇਲੀਗਲ ਕੰਸਟਰਕਸ਼ਨ ਜਿਹੜੀ ਇਹਨਾਂ ਨੇ ਕੀਤੀ ਹੋਈ ਆ ਔਰ ਜੋ ਨਸ਼ਾ ਵੇਚ ਕੇ ਇਹਨਾਂ ਨੇ ਪੈਸੇ ਕਮਾਏ ਸੀਗੇ ਉਸ ਤੋਂ ਬਾਅਦ ਇਹਨਾਂ ਨੇ ਇਹ ਜਿਹੜੀ ਇਲੀਗਲ ਕੰਸਟਰਕਸ਼ਨ ਕੀਤੀ ਆ ਉਹਨੂੰ ਅਸੀਂ ਡਿਮੋਲਿਸ਼ ਕਰਨ ਵਾਸਤੇ ਆਏ ਰਹਿਗੇ ਆ ਔਰ ਮਾਨਯੋਗ ਡੀਜੀ ਸਾਹਿਬ ਤੇ ਸਾਡੇ ਮਾਨਯੋਗ ਸੀਪੀ मैम ਵੱਲੋਂ ਜੋ ਇੱਕ ਪੰਜਾਬ ਸਰਕਾਰ ਦੇ ਤੋਂ ਹਦਾਇਤਾਂ ਹੈਗੀਆਂ ਨੇ ਪੀਨਸ਼ੀਅਨਾਂ ਦੇ ਦਬੂਤ ਜਿਹੜੀ ਕਾਰਵਾਈ ਨੂੰ ਅਸੀਂ ਅੱਗੇ ਵਧਾਉਂਦੇ ਹੋਏ ਇਹ ਜਿਹੜਾ ਅੱਜ ਇਸ ਡਿਮੋਲੇਸ਼ਨ ਨੂੰ ਕੀਤਾ ਜਾ ਰਿਹਾ ਔਰ ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜਿਹੜੀ ਮਨਜੀਤ ਕੌਰ ਲੇਡੀ ਹੈਗੀ ਹੈ ਇਹਦੇ ਖਿਲਾਫ ਐਂਟੀਪ੍ਰੈਸ ਦੇ ਅੱਥੇ ਮੁਕੱਦਮਾ ਦਰਜ ਨੇ ਤੇ ਮਹਿੰਦਰ ਕੌਰ ਜਿਹੜੀ ਹੈਗੀ ਆ ਉਹਦੇ ਖਿਲਾਫ ਇੱਕ ਮੁਕੱਦਮਾ ਦਰਜ ਹੈ ਔਰ ਇਹ ਦੋਨੋਂ ਲੇਡੀਆਂ ਇਸ ਟਾਈਮ ਬੇਲ ਤੇ ਬਾਹਰ ਹੈਗੀਆਂ ਨੇ ਔਰ ਇਹਨਾਂ ਤੇ ਜਿਹੜਾ ਅੱਗੇ ਵੀ ਇਹ ਕੀ ਕੰਮ ਕਰਦੀਆਂ ਹੈਗੀਆਂ ਉਹਨਾਂ ਤੇ ਨਿਗਰਾਨੀ ਕੀਤੀ ਜਾ ਰਹੀ ਹੈ ਔਰ ਇਹ ਆਪ ਜੀ ਦੇ ذریعے ਸਮਰੱਥਾ ਨੂੰ ਔਰ ਜਿਹੜੇ ਡਰਗ ਪੈਡਲਰਸ ਹੈਗੇ ਆ ਉਹਨੂੰ ਚੇਤਾਵਨੀ ਹੈਗੀ ਆ ਵੀ ਜੇ ਤਾ ਨਸ਼ਾ ਵੇਚਣਾ ਬੰਦ ਕਰ ਦੋ ਨਹੀਂ ਹੈਗਾ ਤਾਂ ਜੋ ਉਹਨਾਂ ਨੇ ਨਸ਼ਾ ਵੇਚ ਕੇ ਔਰ ਕਾਲੀ ਕਮਾਈ ਨਾਲ ਜਿਹੜੇ ਇਹੋ ਜੇ ਘਰ ਜਾਂ ਵੀ ਪ੍ਰੋਪਰਟੀਜ਼ ਬਣਾਈਆਂ ਹੈਗੀਆਂ ਉਹਦਾ ਹੈਗਾ ਲਾਅ ਮੁਤਾਬਕ ਜਿਹੜਾ ਹੈਗਾ ਇਸੇ ਤਰ੍ਹਾਂ ਹੀ ਉਹਦਾ ਜਿਹੜਾ ਕਾਰਵਾਈ ਅਮਲਤ ਜਾਂਦੀ ਚਾਲੇ ਠੀਕ ਹੈ